ਬੇਟੀ ਪੜਾਓ ਬੇਟੀ ਬਚਾਓ ਮੁਹਿੰਮ ਦੇ ਤਹਿਤ Ludhiana ਦੇ ਸਰਕਟ ਹਾਊਸ ਵਿਖੇ Navchetna Bal Bhalai Committee ਦੇ ਵੱਲੋਂ ਸਕੂਲੀ ਬੱਚਿਆਂ ਨੂੰ ਪੜ੍ਹਾਈ ਪ੍ਰਤੀ ਹੋਰ ਉਤਸ਼ਾਹਿਤ ਕਰਨ ਦੇ ਲਈ ਦੋ ਸਕੂਲੀ ਬੱਚਿਆਂ ਨੂੰ ਛੇ ਛੇ ਮਹੀਨਿਆਂ ਦੀ ਸਕਾਲਰਸ਼ਿਪ ਅਤੇ ਸਟੇਸ਼ਨਰੀ ਦਾ ਸਾਮਾਨ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੀ ਸੰਸਥਾ ਦੇ ਵੱਲੋਂ ਚਾਈਲਡ ਲੇਬਰ ਅਤੇ ਬੇਟੀ ਪੜਾਓ ਬੇਟੀ ਬਚਾਓ ਮੁਹਿੰਮ ਦੇ ਤਹਿਤ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਜਿਨ੍ਹਾਂ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਗਈ ਹੈ, ਇਹ ਬੱਚੇ ਜਦ ਤੱਕ ਪੜ੍ਹਨਾ ਚਾਹੁੰਦੇ ਨੇ, ਇਹਨਾਂ ਬੱਚਿਆਂ ਦੀ ਪੜ੍ਹਾਈ ਲਿਖਾਈ ਅਤੇ ਸਿਹਤ ਸਹੂਲਤ ਦਾ ਸਾਰਾ ਖਰਚਾ ਸਾਡੀ ਸੰਸਥਾ ਕਰੇਗੀ। ਉਹਨਾਂ ਕਿਹਾ ਕਿ ਹੁਣ ਤੱਕ ਅਸੀਂ ਪੰਦਰਾਂ ਦੇ ਕਰੀਬ ਬੱਚੇ ਅਡਾਪਟ ਕਰ ਚੁੱਕੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸੰਸਥਾ ਦੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਲੋੜਵੰਦ ਬੱਚੇ ਅਡਾਪਟ ਕਰਕੇ ਉਹਨਾਂ ਨੂੰ ਪੜ੍ਹਾਇਆ ਜਾ ਸਕੇ।
ਨਵਚੇਤਨਾ ਚਾਈਲਡ ਵੈਲਫੇਅਰ ਕਮੇਟੀ ਬੜੇ ਲੰਬੇ ਸਮੇਂ ਤੋਂ ਬੇਟੀ ਬਚਾਓ ਬੇਟੀ ਪੜ੍ਹਾਓ ਜਿਹੜੀ ਸਾਡੀ ਮੁਹਿੰਮ ਚੱਲਦੀ ਪਈ ਆ, ਇਹਦੇ 'ਚ ਜਿਹੜੇ ਬੱਚੇ ਅਸੀਂ ਕੁਛ ਅਡੋਪਟ ਕੀਤੇ ਹੋਏ ਨੇ, ਉਹਨਾਂ ਨੂੰ ਅਸੀਂ ਛੇ ਛੇ ਮਹੀਨੇ ਦਾ ਜਿਹੜਾ ਸਕਾਲਰਸ਼ਿਪ ਦੇ ਰਹੇ ਹਾਂ, ਯੂਨੀਫਾਰਮਸ ਦੇ ਰਹੇ ਹਾਂ, ਸਟੇਸ਼ਨਰੀ ਐਂਡ ਹੋਰ ਵੀ ਜਿਹੜੀ ਹੈਲਥ ਰਿਲੇਟਡ ਫੈਸਿਲਿਟੀ ਪ੍ਰੋਵਾਈਡ ਕਰਦੇ ਹਾਂ। ਮਕਸਦ ਸਾਡਾ ਸਾਡੀ ਟੀਮ ਦਾ ਇੱਕੋ ਹੀ ਹੁੰਦਾ ਵੀ ਕੁਛ ਬੱਚੇ ਜੋ ਵੀਕਰ ਸੈਕਸ਼ਨ ਤੋਂ ਨੇ, ਪੜ੍ਹਨ ਵਿੱਚ ਬਹੁਤ ਵਧੀਆ ਨੇ, ਕੁਛ ਬੱਚੇ ਐਸੇ ਨੇ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈ, ਇਹਨਾਂ ਬੱਚਿਆਂ ਨੂੰ ਅਸੀਂ ਟੀਮ ਨਵਚੇਤਨਾ ਦਾ ਮੈਂਬਰ ਬਣਾਉਂਦੇ ਹਾਂ ਅਤੇ ਉਹਨਾਂ ਨੂੰ ਜਿਹੜੀ ਮੰਥਲੀ ਸਕਾਲਰਸ਼ਿਪ ਦੇ ਨਾਲ ਹੋਰ ਜਿਹੜੀਆਂ ਫੈਸਿਲਿਟੀ ਪ੍ਰੋਵਾਈਡ ਕਰਕੇ ਐਜੂਕੇਸ਼ਨ ਨਾਲ ਜੋੜਦੇ ਹਾਂ। ਅਤੇ ਇਹ ਜਿਹੜੀ ਸਾਡੀ ਸੰਸਥਾ ਸਾਡੀ ਸੈਲਫ ਫੰਡਿੰਗ ਆ ਅਤੇ ਜਦੋਂ ਤੱਕ ਇਹ ਬੱਚਾ ਪੜ੍ਹਨਾ ਚਾਹੁੰਦੇ ਨੇ, ਉਦੋਂ ਤੱਕ ਅਸੀਂ ਇਹਨਾਂ ਨੂੰ ਇਹ ਜਿਹੜੀ ਸਾਰੀ ਹੈਲਪ ਕਰਦੇ ਹਾਂ।
ਪਿਛਲੇ ਕਿੰਨੇ ਕੁ ਸਮੇਂ ਤੁਹਾਡੀ ਇਹ ਸੰਸਥਾ ਕੰਮ ਕਰ ਰਹੀ ਹੈ?
ਤਕਰੀਬਨ ਅੱਠ ਸਾਲ ਤੋਂ ਨਵਚੇਤਨਾ ਵੱਲੋਂ ਇਹ ਬੱਚੇ ਜਿਹੜੇ ਨੇ ਲਏ ਹੋਏ ਨੇ। ਜਿਵੇਂ ਕਮਲਜੀਤ ਸਿੰਘ ਲੜਕਾ ਦਾ, ਇਹਨੂੰ ਅਸੀਂ ਫੋਰਥ ਕਲਾਸ ਦੇ ਵਿੱਚ ਅਡੋਪਟ ਕੀਤਾ ਸੀ ਅਤੇ ਹੱਥਾਂ ਨਾਲ ਇਹਦੇ ਹੱਥ ਨਹੀਂ, ਪੈਰਾਂ ਨਾਲ ਬੱਚਾ ਲਿਖ ਰਿਹਾ ਅਤੇ ਹੁਣ ਇਹ ਪਲੱਸ ਵਨ ਦੇ ਵਿੱਚ ਬੱਚਾ ਹੋ ਚੁੱਕਿਆ ਅਤੇ ਲਗਾਤਾਰ ਸਾਡੇ ਨਾਲ ਜੁੜਿਆ ਹੋਇਆ ਅਤੇ ਬੜਾ ਸਾਨੂੰ ਪ੍ਰਾਊਡ ਫੀਲ ਹੁੰਦਾ ਵੀ ਐਸੇ ਬੱਚੇ ਜਿਹੜੇ ਬੜੇ ਫੀ ਵੀਕਰ ਸੈਕਸ਼ਨ ਤੋਂ ਉੱਠ ਕੇ ਅਸੀਂ ਨਾਲ ਜੋੜੇ ਸੀ ਅਤੇ ਅੱਜ ਬੱਚਾ ਆਪਣੇ ਪੈਰਾਂ 'ਤੇ ਖੜ੍ਹਾ, ਇੱਕ ਉਹਦੇ 'ਚ ਹੌਸਲਾ ਬੱਚੇ 'ਚ ਅਸੀਂ ਦੇਖ ਕੇ ਸਾਰੀ ਟੀਮ ਲਈ ਵੀ ਹੌਸਲਾ ਹੁੰਦਾ ਇਸ ਚੀਜ਼ ਦਾ ਵੀ ਹਾਂ ਵੀ ਇੱਕ ਬੱਚੇ ਨੂੰ ਅਸੀਂ ਜਿਹੜੀ ਉਹਦੇ ਜਿਹੜੀ ਅਰਮਾਨ ਜਾਂ ਉਹਦੀ ਸੋਚ ਨੂੰ ਅਸੀਂ ਅੱਗੇ ਲੈ ਕੇ ਆਏ ਹਾਂ ਅਤੇ ਆਸ ਕਰਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਜਿਹੜਾ ਕਮਲਜੀਤ ਸਿੰਘ ਆ ਜਾਂ ਸਾਡੇ ਹੋਰ ਬੱਚੇ ਨੇ, ਆਪਣੇ ਪੇਰੈਂਟਸ ਦਾ ਅਤੇ ਸਾਡਾ ਨਵਚੇਤਨਾ ਟੀਮ ਦਾ ਹੋਰ ਵੀ ਨਾਮ ਉੱਚਾ ਕਰਨਗੇ।
आ, हमारा बेसिकली पर्पस होता है कि हम हर थोड़ी थोड़ी देर बाद कुछ ना कुछ एक्टिविटीज़ करते रहे अपनी सोसाइटी के लिए। आज हमने जो एडॉप्टेड किड्स हैं, सिंस उन्होंने बहुत अच्छे स्कोर्स लिए हैं अ, अपने एग्ज़ाम्स में, तो हमने जस्ट उनको एक मोटिवेशन के लिए हमने स्कॉलरशिप के साथ उनको गिफ्ट्स प्रोवाइड किए हैं। गिफ्ट्स में हमने कुछ प्रोडक्टिव गिफ्ट्स दिए हैं, जैसे कि स्टेशनरीज जो ज़रूरी होती हैं। तो हम लोग कोशिश करते हैं कि हम हर ऐसे कुछ ना कुछ एक्टिविटीज़ करते रहे सोसाइटी के लिए। अभी जैसे बहुत गर्मी हो गई है, तो अभी हम अ, बहुत जल्द जुलाई में ट्री प्लांटेशन करने वाले हैं। तो I request everyone, जो भी इस सोसाइटी के लिए कुछ करना चाहते हैं, वो हमारा एन जी ओ में आकर हमारे साथ हेल्पफुल नीड्स कर सकते हैं। Thank you.
Ludhiana live ਦੇ ਲਈ ਟਿੰਕਾ ਚੱਟ ਦੀ ਰਿਪੋਰਟ।